ਕਰੀਏ, ਫਿਰ ਇੱਧਰ ਉੱਧਰ ਦੀਆਂ ਬੁਰਾਈਆਂ ਤੋਂ ਬੰਦਾ ਬਚ ਜਾਂਦਾ ਜੀ, ਫਿਰ ਬਚ ਜਾਂਦਾ। ਰੋਜ਼ ਉਹਨਾਂ ਦੇ ਸਥਾਨ ਤੇ ਆਇਆ, ਰੋਜ਼ ਸਿੱਖੋ, ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿਓ, ਅੰਮ੍ਰਿਤ ਵੇਲੇ। ਤੇ ਜਿਹੜੇ ਘਰ ਅੰਦਰ, ਮਾਫੀ ਚਾਹੁੰਦਾ ਜੀ, ਜਿਹੜੇ ਘਰ ਅੰਦਰ ਉੱਠਣ ਦਾ ਵੇਲਾ ਨਹੀਂ ਨਾ ਹੈ। ਹਾਂ, ਇੱਕ ਚੀਜ਼ ਵੱਖਰਾ ਵਿਸ਼ਾ, ਵਿਦੇਸ਼ 'ਚ ਬੱਚੇ ਰਹਿੰਦੇ, ਮੈਂ ਵੀ ਵਿਦੇਸ਼ ਜਾਂਦਾ, ਉੱਥੇ ਚਲੋ ਸੌਣ ਦਾ ਟਾਈਮ ਟੇਬਲ ਨਹੀਂ ਹੁੰਦਾ ਤੇ ਉੱਥੇ ਬੰਦਾ ਉੱਠਦਾ ਵੀ ਲੇਟ ਆ। ਤੇ ਮੈਂ ਅੱਜ ਜਿਹੜੇ ਪੰਜਾਬ 'ਚ ਤੁਸੀਂ ਰਹਿ ਰਹੇ ਆ ਸਿੱਖੋ, ਤੁਹਾਨੂੰ ਅੰਮ੍ਰਿਤ ਵੇਲਾ ਮੰਗਣ ਦੀ ਲੋੜ ਨਹੀਂ, ਤੁਸੀਂ ਸੌਣ ਦਾ ਵੇਲਾ ਰੱਬ ਕੋਲੋਂ ਮੰਗਿਆ ਕਰੋ। ਜੇ ਤੁਹਾਡਾ ਸੌਣ ਦਾ ਵੇਲਾ ਸਹੀ ਆ ਤੇ ਤੁਹਾਡਾ ਅੰਮ੍ਰਿਤ ਵੇਲਾ ਆਪਣੇ ਆਪ ਹੀ ਸੰਭਾਲਿਆ ਜਾਣਾ। ਪਰ ਸਾਡੇ ਕੋਲੇ ਫੋਨ ਹੀ ਇੰਨੇ ਕੁ ਆ ਗਏ ਆ, ਉਂਗਲਾਂ ਮਾਰੀ ਚੱਲੋ, ਮਾਰੀ ਚੱਲੋ, ਮਾਰੀ ਚੱਲੋ, ਮਾਰੀ ਚੱਲੋ, ਬੰਦਾ ਇੰਨਾ ਕੁ ਖਚਤ ਹੋ ਜਾਂਦਾ ਹੈ। ਕਈ ਵਾਰੀ ਜਿੰਨਾ ਟਾਈਮ ਬੰਦੇ ਦੇ ਨੱਕ ਉੱਤੇ ਫੋਨ ਨਹੀਂ ਨਾ ਕਈਆਂ ਦੇ ਵੱਜਦਾ, ਬੰਦੇ ਓਨਾ ਟਾਈਮ ਕਈ ਵਾਰੀ ਫੋਨ ਹੀ ਨਹੀਂ ਰੱਖਦੇ। ਇਹ ਹਾਲਾਤ ਆ ਸਿੱਖਾਂ ਦੇ, ਅੱਜ ਦੇ ਹਾਲਾਤ ਆ। ਤੇ ਬਾਣੀ ਨੇ ਕੀ ਕਿਹਾ? ਅੰਮ੍ਰਿਤ ਵੇਲੇ ਦਾ ਉੱਠਣਾ ਸੰਭਾਲ, ਚਾਲਾਂਗੇ ਉੱਠ ਨਾਮ ਜਪ, ਨਾਮ ਮਿੰਜ ਉਹਦੀ ਇਬਾਦਤ। ਚਾਲਾਂਗੇ ਉੱਠ ਨਾਮ ਜਪ ਨਿਸ ਬਾਸਰ ਅਰਾਧ, ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੈ ਉਪਾਦ। ਜਿਹੜੇ ਸਥਾਨ ਦੇ ਉੱਤੇ, ਜਿਹੜੇ ਘਰ ਉੱਤੇ ਅੰਮ੍ਰਿਤ ਵੇਲੇ ਦਾ ਔਰਾ ਬਣ ਜਾਂਦਾ ਨਾ ਜੀ, ਉੱਥੇ ਰੂਹਾਨੀਅਤ ਆਪਣੇ ਆਪ ਹੀ ਪੈਦਾ ਹੋ ਜਾਂਦੀ ਆ, ਉੱਥੇ ਰੂਹਾਨੀਅਤ ਪੈਦਾ ਹੁੰਦੀ ਆ। ਤੇ ਮਹਾਂਪੁਰਖਾਂ ਦਾ ਮੁੱਢਲਾ ਨੇਮ ਸੀ, ਉਹਨਾਂ ਨੇ ਕਿਸੇ ਜਗਿਆਸੂ ਨੂੰ ਕਹਿਣਾ, ਓਏ ਅੰਮ੍ਰਿਤ ਵੇਲੇ ਉੱਠਿਆ ਕਰ। ਤੇ ਪਲਟਨ ਦੇ ਵਿੱਚ ਜਿੰਨੇ ਕੁ ਉਹਨਾਂ ਦੇ ਨਿਕਟਵਰਤੀ ਬਣੇ ਜੀ, ਫਿਰ ਉਹਨਾਂ ਨੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਫਿਰ ਸ਼ਬਦ ਕਹਿਣੇ, ਨਰੈਣ ਸਿੰਘ ਤੂੰ ਕੀ ਪੜ੍ਹਦਾ ਸਾਨੂੰ ਵੀ ਦੇ, ਇਹਦੇ ਵਿੱਚ ਸੁੱਖ ਇੰਨਾ। ਉਹਨਾਂ ਨੇ ਫਿਰ ਕਹਿਣਾ, ਇਹਦੇ ਬਿਨਾਂ ਸਾਡਾ ਕੁਝ ਨਹੀਂ ਆ। ਤੇ ਆਪਾਂ ਰੋਜ਼ ਪੜ੍ਹਦੇ ਆ ਨਾ ਜੀ, ਜੋ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤ੍ਰਿਕ ਕੋ ਕਿਉ ਕਰ ਤ੍ਰਿਪਤਾਵੈ, ਨਾਦ ਬ੍ਰਹਮ ਕੇ ਬੇਧਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ, ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ਼ ਅਘਾਵੈ। ਸੰਤ ਦੀ ਪ੍ਰੀਤ ਦੁਨੀਆ ਨਾਲ ਨਹੀਂ ਹੁੰਦੀ, ਸੰਤ ਦੀ ਪ੍ਰੀਤ ਅੰਮ੍ਰਿਤ ਵੇਲੇ ਤੇ ਉਹਦੀ ਦਾਤ ਨਾਲ ਹੁੰਦੀ ਆ। ਸੰਤ ਫਿਰ ਕਿਸੇ ਲਿਬਾਸ ਦਾ ਨਾਮ ਨਹੀਂ ਆ, ਪਹਿਰਾਵੇ ਦਾ ਨਾਮ ਨਹੀਂ ਆ। ਉਹਦਾ ਜੀਵਨ ਆਪਣੇ ਆਪ 'ਚ ਇੰਨਾ ਸਾਧਿਆ ਜਾਂਦਾ ਹੈ, ਜਿਹਨੂੰ ਲੋਕ ਸਿਜਦੇ ਕਰਕੇ ਫਿਰ ਕਹਿੰਦੇ ਆ। ਬਾਣੀ ਦਾ ਸ਼ਬਦ ਨਾਲ ਨਾਲ ਲਓ, ਜਿਹਨੂੰ ਸਾਹਿਬ ਬਾਣੀ 'ਚ ਕਹਿੰਦੇ, ਸਾਮਤ ਦੇਹੋ ਦਿਆਲ ਪ੍ਰਭ ਜਿਤ ਤੁਮਹਿ ਅਰਾਧਾ, ਨਾਨਕ ਮੰਗੈ ਦਾਨ ਪ੍ਰਭ ਰੇਣ ਪਗ ਸਾਧਾ। ਇੰਨਾ ਸੋਹਣਾ ਜੀਵਨ, ਮਹਾਂਪੁਰਖਾਂ ਦਾ ਮੁੱਢਲਾ ਬਚਨ ਆਪਣੇ ਘਰ 'ਚ ਲੈ ਕੇ ਜਾਇਓ। ਜੇ ਇੱਥੇ ਨਮਸਕਾਰ ਕਰ ਰਹੇ ਆ, ਇੰਨਾ ਕੁ ਬਚਨ ਲੈ ਜਾਇਓ ਆਪਣੇ ਘਰਾਂ ਦਾ ਅੰਮ੍ਰਿਤ ਵੇਲਾ। ਠੀਕ ਹੈ, ਗੁਰੂ ਕੋਲੋਂ ਮੰਗਿਓ ਜ਼ਰੂਰ। ਤੇ ਜਿੱਦੇ ਇਹ ਵੇਲਾ ਸਾਡੇ ਘਰ ਚ ਆ ਜਾਏਗਾ, ਜਿੱਦੇ ਗੁਰਬਾਣੀ ਦਾ ਕੋਈ ਹੁਣ ਇੱਥੇ ਸ਼ਬਦ ਆਪਾਂ ਕਹਿ ਦਿੰਦੇ ਹਾਂ ਜੀ, ਮੈਨੂੰ ਜਪਜੀ ਨਹੀਂ ਪੜ੍ਹਨਾ ਆਉਂਦਾ, ਮੈਨੂੰ ਜਾਪ ਨਹੀਂ ਪੜ੍ਹਨਾ ਆਉਂਦਾ, ਚਲੋ ਕੋਈ ਗੱਲ ਨਹੀਂ। ਸਭ ਤੋਂ ਵੱਡੀ ਦਾਤ ਗੁਰੂ ਨਾਨਕ ਨੇ ਸਿੱਖਾਂ ਦੀ ਝੋਲੀ ਚ ਪਾਈ ਆ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਸਭ ਤੋਂ ਵੱਡਾ ਸਿਮਰਨ ਹੈ ਜੀ ਵਾਹਿਗੁਰੂ, ਪਰ ਅਸੀਂ ਤੇ ਇਹਦੇ ਨਾਲੋਂ ਵੀ ਟੁੱਟ ਗਏ ਹਾਂ। ਤੇ ਦੂਜਾ ਮੈਂ ਸ਼ਬਦ ਕਿਹਾ ਮੂਲ ਮੰਤਰ, ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ। ਚਲੋ ਕਈਆਂ ਦਾ ਵਿਚਾਰ ਨਾਨਕ ਹੋਸੀ ਭੀ ਸੱਚ, ਠੀਕ ਹੈ, ਜੁੜਨਾ ਤੇ ਅਸੀਂ ਗੁਰਬਾਣੀ ਦੇ ਧੁਰੇ ਨਾਲ ਆ, ਇਹਦੇ ਚ ਕੰਟਰੋਵਰਸੀ ਨਹੀਂ। ਉਹਨਾਂ ਨੇ ਕਿਹਾ ਇੰਨੀ ਕੁ ਦਾਤ ਹੀ ਆਪਣੀ ਝੋਲੀ ਚ ਪਾ ਲਈ। ਯਾਦ ਰੱਖੋ, ਨਾਨਕ ਦੇ ਘਰ ਤੋਂ ਫਿਰ ਕੋਈ ਵੀ ਬੰਦਾ ਖਾਲੀ ਨਹੀਂ ਜਾਂਦਾ। ਅੰਮ੍ਰਿਤ ਵੇਲੇ ਉਹਨਾਂ ਨੇ ਕਹਿਣਾ ਨਾਨਕ ਦੇ ਘਰ ਦਾ ਖਜ਼ਾਨਾ ਖੁੱਲ੍ਹਾ ਹੈ, ਤੇ ਅੰਮ੍ਰਿਤ ਵੇਲੇ ਕੋਈ ਵਿਰਲੇ ਵਿਰਲੇ ਉੱਠ ਕੇ ਲਾਹਾ ਲੈ ਜਾਂਦੇ ਆ। ਉਹਨਾਂ ਦੇ ਜੀਵਨ ਨੂੰ ਪੜ੍ਹੇ ਤੇ ਉਹਨਾਂ ਨੇ ਫਿਰ ਕਹਿਣਾ ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਕਹਿੰਦੇ ਕੀਮਤ ਕਿਸੇ ਕਿਸੇ ਨੂੰ ਪਤਾ ਹੁੰਦਾ ਹੈ, ਤੇ ਯਾਦ ਰੱਖੋ ਜਿਹਨੂੰ ਕੀਮਤ ਹੀ ਨਾ ਪਤਾ ਹੋਵੇ ਤੇ ਯਾਦ ਰੱਖੋ ਉਹਨਾਂ ਨੂੰ ਫਿਰ ਕਈ ਵਾਰੀ ਦੱਸਣ ਦਾ ਫਾਇਦਾ ਵੀ ਨਹੀਂ ਰਹਿੰਦਾ। ਅਸੀਂ ਇੱਥੇ ਜੁੜੇ ਤਾਂ ਕਿ ਜੀਵਨ ਵਿੱਚ ਕੁਝ ਲੈਣ ਆਏ ਹਾਂ। ਕਿੰਨਾ ਕੁ ਟਾਈਮ ਮੰਗਦੇ ਰਵਾਂਗੇ, ਪਰ ਉਹ ਦਰਖਤ ਮੰਗੀਏ ਜਿਹਦੇ ਕੋਲੋਂ ਫਲ ਫੁੱਲ ਛਾਂ ਤੇ ਆਪਣੇ ਆਪ ਹੀ ਮਿਲ ਜਾਣੀ ਆ। ਤੇ ਨਾਲ ਨਾਲ ਆਪਾਂ ਘਟਨਾ ਕਹਿ ਰਹੇ ਸੀ, ਗੁਰੂ ਅੰਗਦ ਸਾਹਿਬ ਦੀ ਪੁੱਤਰੀ ਆ ਬੀਬੀ ਅਮਰੋ। ਬੀਬੀ ਅਮਰੋ ਬਾਸਰਕਿਆਂ ਦੀ ਧਰਤੀ ਦੇ ਉੱਤੇ ਉਸ ਬੱਚੀ ਦਾ ਆਨੰਦ ਕਾਰਜ ਹੁੰਦਾ, ਬਾਸਰਕੇ ਗਿੱਲਾ। ਇਸ ਧਰਤੀ ਦੇ ਉੱਤੇ ਆਨੰਦ ਕਾਰਜ ਹੋਇਆ ਤੇ ਬੀਬੀ ਅਮਰੋ ਦਾ ਰੋਜ਼ ਦਾ ਨਿਤਨੇਮ ਸੀ, ਉਹਨੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਇਸ਼ਨਾਨ ਪਾਣ ਕਰਨਾ, ਉਹਨੇ ਆਪਣੇ ਚੁੱਲ੍ਹੇ ਚੌਕੇ ਜਾਣਾ, ਚੁੱਲ੍ਹੇ ਚੌਕੇ ਜਾ ਕੇ ਉਹਨੇ ਰੋਜ਼ ਦੁੱਧ ਰਿੜਕਣਾ ਤੇ ਦੁੱਧ ਰਿੜਕਦਿਆਂ ਬੀਬੀ ਅਮਰੋ ਨੇ ਜਪਜੀ ਦੀ ਬਾਣੀ ਪੜ੍ਹਨੀ, ਆਸਾ ਕੀ ਵਾਰ ਦਾ ਪਾਠ ਕਰਨਾ, ਆਸਾ ਕੀ ਵਾਰ ਦਾ। ਤੇ ਕੰਨਾਂ ਦੇ ਅੰਦਰ ਆਵਾਜ਼ ਪੈਂਦੀ ਆ, ਬਾਹਠ ਸਾਲ ਦੀ ਉਮਰ ਹੈ ਬਾਬੇ ਅਮਰਦਾਸ ਦੀ, ਰਿਸ਼ਤਾ ਕੀ ਹੈ? ਸਹੁਰੇ ਵਾਲਾ ਆਪਣੀ ਬੱਚੀ ਨੂੰ ਬੁਲਾਇਆ ਕੋਲ, ਕਹਿਣ ਲੱਗੇ ਧੀਏ ਸ਼ਬਦ ਸੁਣੋ ਜੀ। ਉਹਨਾਂ ਨੇ ਸ਼ਬਦ ਕਹੇ। ਹਾਲਾਂਕਿ ਬਾਬਾ ਅਮਰਦਾਸ ਯਾਦ ਰੱਖਿਓ ਜੀ, ਏਦਾਂ ਦੀ ਹਿਸਟਰੀ ਦਾ ਪਰਿਵਾਰ ਉਹਨਾਂ ਦਾ ਸੰਬੰਧਿਤ ਹੈ। ਜਦੋਂ ਭੱਟਾਂ ਦੇ ਸਵਈਏ ਆਪਾਂ ਪੜ੍ਹਦੇ ਹਾਂ।